ਇੰਨੇ ਕੀ ਗਿਫਟ ਸੀਗੇ ਗਿਫਟ ਆਪਾਂ ਖੋਲ ਲਏ ਆ ਆ ਸੋਨੇ ਦੀ ਚੈਨ।
So hey guys welcome back to channel Aman Cheema vlogs ਤੇ ਤੁਹਾਡਾ ਸਵਾਗਤ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਆ ਦੋਸਤੋ ਹੁਣ ਆਪਾਂ ਜਾਂਦੇ ਪਏ ਆ ਘਰ ਨੂੰ। ਅੰਮੀ ਜੀ ਕੀ ਹੋ ਗਿਆ? ਗਾਇਸ ਮੰਮੀ ਰੋ ਪਈ ਗਾਇਸ ਮੰਮੀ ਨੂੰ ਕੀ ਹੋ ਗਿਆ? ਸਾਫ਼ ਤਾਂ ਕਰ ਲੈ ਹੰਝੂ ਤਾਂ। ਕੀ ਹੋ ਗਿਆ? ਇਸ ਨਾਨੀ ਨੇ ਇਮੋਸ਼ਨਲ ਕਰਤਾ ਮੰਮੀ ਨੂੰ ਤੁਰਨ ਲੱਗੇ। ਹਨਾ ਹਨਾ? ਨਾਨੀ ਨੇ ਇਮੋਸ਼ਨਲ ਕਰਤਾ ਨਾ? ਹੈ? ਯਾਦ ਆ ਗਈ ਯਾਦ ਆ ਗਈ। ਪਾਪੇ ਦੀ ਯਾਦ ਆ ਗਈ। ਹੈ? ਹੈਲੋ ਗਾਇਸ ਮੇਰੀਆਂ ਗੱਲਾਂ ਨਾ ਹੋਰ ਨਾ ਹੋ ਜਾਣ ਤੇ ਇੱਧਰ ਦੇਖੋ ਸਾਡਾ ਰੀਤਾ ਬਾ ਬੈਠਾ ਵਾ। ਤੇ ਇੱਧਰ ਸਮਾਨ ਦੇਖੋ ਕਿੰਨਾ ਰੱਖਿਆ ਹੋਇਆ ਉੱਧਰ। ਗਾਇਸ ਆਹ ਲਿਫਾਫੇ ਦੇ ਵਿੱਚ ਹੀ ਲਿਫਾਫੇ ਨੇ। ਹਾਂ। ਚਲੋ ਗਾਇਸ ਹੁਣ ਥੋੜਾ ਆਪਾਂ ਪਹੁੰਚ ਕੇ ਮਿਲਦੇ ਹਾਂ ਠੀਕ ਹੈ ਜੀ? ਠੀਕ ਹੈ ਜੀ? ਆ ਭਾਈ ਬੋਲੋ। ਮਿਲਦੇ ਹਾਂ ਦੋਸਤੋ ਪਹੁੰਚ ਕੇ ਮੰਮੀ ਨੂੰ ਚੁੱਪ ਕਰਾਈਏ। ਤੇ ਗਾਇਸ ਹੁਣ ਆਪਾਂ ਪਹੁੰਚਣ ਵਾਲੇ ਥੋੜੇ ਦੂਰ ਰਹਿ ਕਰ। ਗਾਇਸ ਮੰਮਾ ਹੁਣ ਚੁੱਪ ਹੈ ਹੁਣ ਦੱਸੋ ਗਾਇਸ ਤੁਹਾਨੂੰ ਮੰਮਾ। ਓ ਓ ਓ ਮੰਮਾ। ਗਾਇਸ ਮੰਮਾ ਸਾਡੀ ਟੈਨਸ਼ਨ ਲੈ ਜਾਂਦੇ ਆ। ਚਲ ਕੋਈ ਨਾ ਟੈਨਸ਼ਨ ਨਹੀਂ ਲੈਣੀ। ਤਾਂ ਦੋਸਤੋ ਇੰਨੀ ਦੇਰ ਬਾਅਦ ਮੰਮਾ ਨਾਲ ਥੋੜੀ ਦੇਰ ਗੱਲ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਮੰਮਾ ਨੂੰ ਨਾਨੀ ਹੁਣਾਂ ਦੀ ਯਾਦ ਆਉਂਦੀ ਆ। ਮੰਮਾ ਘਰੋਂ ਆਏ ਨੇ ਉੱਥੋਂ ਆਪਦੇ ਪੇਕਿਆਂ ਤਾਂ ਕਰਕੇ ਮੰਮਾ ਰੋ ਰਹੇ ਥੋੜਾ ਜਿਹਾ। ਤਾਂ ਕੋਈ ਨਾ ਆਪਾਂ ਫੇਰ ਚੱਲ ਪੈਂਦੇ ਮੋੜ ਦੇ ਵਿੱਚ। ਕੋਈ ਨਾ ਤਾਂ ਨਾਨੀ ਕੋਲ ਛੱਡ ਆਉਂਦੇ ਆ ਪੰਜ ਛੇ ਦਿਨ। ਜਦੋਂ ਪਾਪਾ ਆ ਕੇ ਤੈਨੂੰ ਲੈ ਜਾਵਾਂਗੇ। ਚੱਲ ਬਸ ਹੁਣ ਚੁੱਪ ਕਰ ਜਾ। ਚੱਲ ਕੋਈ ਨਾ ਚੁੱਪ ਕਰ ਜਾ। ਆਪਾਂ ਫੇਰ ਹੁਣ ਨਾਨੀ ਨੇ ਕੱਲ ਪਰਸੋਂ ਫੇਰ ਆ ਜਾਣਾ ਪਾਪੇ ਦੇ ਉੱਤੇ। ਫੇਰ ਨਾਨੀ ਨਾਲ ਇਕੱਠੇ ਹੋ ਜਾਣਾ। ਅਰੇ ਬਾਕੀ ਨਾਨੀ ਥੋੜਾ ਇਮੋਸ਼ਨਲ ਕਰ ਦਿੰਦੇ ਨੇ ਮਾਂ ਨੂੰ। ਦੋਸਤੋ ਮੰਮਾ ਕੁਝ ਜ਼ਿਆਦਾ ਇਮੋਸ਼ਨਲ ਹੋਏ ਨੇ। ਮੰਮਾ ਉਹ ਤੇਰੀ ਅੰਕਲ ਜੀ।
ਅੰਕਲ ਨੇ ਦੰਦ ਏਡੇ ਏਡੇ ਕੱਢੇ ਹੋਏ ਨੇ ਪਾੜੀ ਜਾਂਦਾ ਵਾ।
ਅੰਕਲ ਨੇ ਕਿਹਨੂੰ ਪਾੜ ਗਾਇਸ ਇਹ ਨਹੀਂ ਕਹਿੰਦੇ ਵੀ ਬੰਦਾ ਹੱਸਦਾ ਪਿਆ ਬਾਹਲੇ ਦੰਦ ਕੱਢ ਕਹਿੰਦੇ ਦੰਦ ਪਾੜੀ ਜਾਂਦਾ ਵਾ।
ਉਹ ਕਿਹੜਾ ਉਹਦਾ ਦੰਦ ਕੱਢ ਕੱਢ ਕੇ ਐਂ ਖਿੱਚਦਾ ਪਿਆ ਵਾ।
ਆਹੋ। ਤੂੰ ਨੀ ਖਾਈ ਤੂੰ ਨਾ ਦੰਦ ਪਾੜਦਾ ਆਪਦੇ। ਮੇਰੇ ਪਾੜ ਕੇ ਦਿਖਾਈ ਦੰਦ। ਚੱਲ ਚੁੱਪ ਚੁੱਪ। ਓਏ ਉਹਦਾ ਚੱਕਾ ਘੁੰਮੀ ਜਾਂਦਾ ਕਵਾਂ ਮੈਂ ਉਹਨੂੰ? ਕਵਾਂ? ਬਈ ਤੂੰ ਵੀ ਦੰਦ ਪਾੜ ਲਾ ਤੇਰਾ ਚੱਕਾ ਘੁੰਮੀ ਜਾਂਦਾ ਵਾ।
ਤੁਹਾਡੀ ਗੱਡੀ ਦਾ ਤੁਹਾਡੀ ਗੱਡੀ ਦੇ ਉੱਤੇ ਚਾਰ ਚੱਕੇ ਘੁੰਮਦੇ ਆ।
ਚੱਲ ਇਹ ਦੱਸ ਮੋਟਰਸਾਈਕਲ ਕਿੰਨੇ ਕਰੀ ਜਾਂਦਾ?
ਤਿੰਨ।
ਮੋਟਰਸਾਈਕਲ ਪੁੱਛਿਆ ਮੈਂ।
ਤਿੰਨ।
ਅੰਮਾ ਭਾਈ ਨੇ ਨਾ ਇੱਧਰ ਦੇਖੋ ਇੱਧਰ ਦੇਖੋ। ਭਾਈ ਨੇ ਮੇਰੇ ਵੱਲ ਅੱਖਾਂ ਕੱਢ ਕੇ ਲੰਘਿਆ। ਹੁਣ ਮੇਰੇ ਵੱਲ ਅੱਖਾਂ ਪਾੜ ਕੇ ਲੰਘਿਆ। ਚੱਲ ਚੁੱਪ ਕਰ ਜਾ। ਅਮਾ ਦੱਸੋ ਤੁਹਾਡੇ ਤੋਂ ਜੇ ਮੈਂ ਗਲੀ ਦੇ ਨੰਬਰ ਪੁੱਛਣਾ ਗਲੀ ਕਿੰਨੇ ਨੰਬਰ ਆ?
ਮੈਨੂੰ ਨੀ ਪਤਾ ਮੈਂ ਕਿਹੜਾ ਇੱਥੇ ਨੰਬਰ ਲਾ ਕੇ ਗਈ।
ਅਮਾ ਵੈਸੇ ਗੱਲ ਹੈ ਜਿਹਨੇ ਸਾਰੀਆਂ ਗਲੀਆਂ ਬਣਾਈਆਂ ਹੋਣੀਆਂ ਉਹਨੂੰ ਰਾਹ ਚੇਤਾ ਹੋਊਗਾ। ਹੈ? ਦੋਸਤੋ ਆਪਾਂ ਘਰੇ ਪਹੁੰਚ ਗਏ ਹਾਂ ਬਸ। ਹਾਂ। ਹੁਣ ਆਪਾਂ ਨੂੰ ਮੰਮਾ ਨੂੰ ਹਸਾਉਣਾ ਵਾ ਮੰਮਾ ਦੇ ਮੋੜ ਮੰਮਾ ਦੇ ਇਮੋਸ਼ਨਲ ਮੂਡ ਨੂੰ ਹੈਪੀ ਹੈਪੀ ਕਰਨਾ ਵਾ। ਤਾਂ ਚਲੋ ਕਰਦੇ ਹਾਂ ਥੋੜੀ ਦੇਰ ਗਾਇਸ ਬਸ ਘਰ ਪਹੁੰਚਣ ਵਾਲੇ ਘਰ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਕਰ ਦੇਣਾ ਵਾ। ਤਾਂ ਗਾਇਸ ਅੱਜ ਸਾਨੂੰ ਮਾਸੀ ਜੀ ਨੇ ਗਿਫਟ ਚ ਦਿੱਤਾ ਮੈਨੂੰ ਵੀ 100 ਰੁਪਏ ਦਿੱਤਾ ਵਾ। ਰੀਤੇ ਨੂੰ 100 ਰੁਪਏ ਮੈਂ ਦਿੱਤਾ ਮੰਮਾ ਤੁਹਾਨੂੰ ਕੀ ਦਿੱਤਾ?
ਉਹ ਸਾਰਾ ਕੁਝ ਮੇਰੇ ਵਾਸਤੇ ਹੀ ਆ।
ਨਹੀਂ ਉਦਾਂ ਮਾਸੀ ਨੇ ਸਪੈਸ਼ਲ ਕੀ ਲਾਸਟ ਤੇ ਕੀ ਕਹਿ ਕੇ ਤੋਰਿਆ ਮਾਸੀ ਨੇ?
ਪਿਆਜ਼।
ਨਹੀਂ ਉਹ ਪਹਿਲਾਂ ਕੁਝ ਹੋਰ ਕਿਹਾ ਸੀਗਾ।
ਗੰਡੇ।
ਗੰਡੇ ਲੈਣੇ? ਤੂੰ ਪੁੱਛ ਕੇ ਗੰਡੇ ਲੈਣੇ ਆ?
ਤੈਨੂੰ ਗੰਢੇ ਦੇ ਤਾਂ ਦਿੱਤੇ ਆ।
ਗੰਡੇ ਮਿਲ ਗਏ ਨਾ? ਕਿੰਨੇ ਕਿੱਲੇ ਮਿਲੇ ਆ?
ਆ ਦੇ ਆ ਦੇ।
ਆਵੇਂ ਉਹ ਕਿਹੜਾ ਤੋਲ ਕੇ ਦਿੱਤੇ।
ਤੇ ਚਲੋ ਦੋਸਤੋ ਘਰ ਆ ਗਿਆ ਹੁਣ ਤੁਹਾਨੂੰ ਆਪਾਂ ਅੰਦਰ ਚੱਲ ਕੇ ਮਿਲਦੇ ਆ। ਤਾਂ ਦੋਸਤੋ ਹੁਣ ਤੇ ਪਹਿਲਾਂ ਹੀ ਕੰਮ ਆਪਾਂ ਕਰਤਾ ਵਾ। ਹਾਂ ਮੰਮਾ ਸਾਡੇ ਗਏ ਸਮੋਸੇ ਉਰੇ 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 ਪਹਿਲਾਂ ਰੁਕ ਜਾ ਚੱਲ ਜੀ ਅੰਦਰ। ਰੁਕ ਜਾ।
ਮੇਰਾ ਬੱਚਾ ਨਹੀਂ ਮੇਰਾ ਪੁੱਛਿਆ ਨਹੀਂ ਇੱਕ ਮਿੰਟ ਨਹੀਂ ਛੱਡ।
ਟੈਨਸ਼ਨ ਨਹੀਂ ਲਈ ਤੂੰ ਠੀਕ ਹੈ ਆਓ ਇਹ ਅੰਮਾ
ਛੱਡ ਯਾਰ ਤੂੰ ਮੇਰੇ ਨਾਲ ਪਿਆਰ ਕਰਨਾ ਚਾਹੁੰਦਾ ਵਾ। ਉਹ ਮੈਨੂੰ ਯਾਦ ਕਰਦਾ ਸੀ ਕਿ ਰੀਤਾ ਮੇਰੀ ਆ ਕੇ ਗੋਦੀ 'ਚ ਬੈਠੇ ਸੀ ਗੇਰ ਪਾਵੇ।
ਅੱਛਾ। ਚੱਲ ਫਿਰ।
ਤੂੰ ਮੈਨੂੰ ਪਿਆਰ ਕਰਦਾ? ਨਹੀਂ ਕਰਦਾ। ਨਹੀਂ ਕਰਦਾ।
ਮੇਰਾ ਫੋਨ ਔਨ ਕਰ ਫੋਨ ਚਲਾ ਪਹਿਲਾਂ।
ਨਹੀਂ ਕਰਦਾ ਨਹੀਂ ਕਰਦਾ ਤੂੰ ਮੈਨੂੰ ਪਤਾ ਤੂੰ ਮੈਨੂੰ ਪਿਆਰ ਨਹੀਂ ਕਰਦਾ।
पूछ ले तू मुझसे प्यार करती है कि नहीं? गाइस इधर देखो। ਖਾਲੀ ਹੱਥ ਗਏ ਸੀ ਖਾਲੀ ਹੱਥ ਕੁਛ ਨਹੀਂ ਲੈ ਕੇ ਗਏ। ਤੇ ਸਮਾਨ ਦੇਖ ਲਓ ਇੱਧਰ। ਗਾਇਸ ਹੁਣ ਤੁਹਾਨੂੰ ਆਪਾਂ ਸੂਟ ਦਿਖਾਵਾਂਗੇ ਆ ਦੇਖੋ ਇੱਧਰ। ਇਹ 'ਚ ਸਿਰਫ ਗਾਇਸ ਸਾਡੇ ਘਰ ਦੇ ਪਤਾ ਕਿੰਨੇ ਚੰਗੇ ਆ ਆ ਫੜੇ ਇੱਕ ਮੈਂ ਚੀਜ਼ ਦਿਖਾਣੀ ਆ। ਸਾਡੇ ਨਾਨੀ ਗਾਇਸ ਕਿੰਨੇ ਵਧੀਆ ਨੇ ਮਤਲਬ ਸਾਡੇ ਨਾਨਕੇ। ਕਿੱਥੇ ਆ ਆ ਦੇਖੋ ਇੱਧਰ। ਚਲੋ ਆ ਸਾਰਾ ਕੁਝ ਤਾਂ ਚਲੋ ਦਿੱਤਾ ਹੀ ਦਿੱਤਾ। ਵੀ ਆ ਦੇਖੋ ਇੱਧਰ।
ਘਰ ਜਾ ਕੇ ਰੋਟੀਆਂ ਨਾ ਪਕਾਉਣੀਆਂ ਪੈਣਾ।
ਵੀ ਰੋਟੀਆਂ ਖਾ ਲਿਓ ਘਰੇ ਜਾ ਕੇ। ਇਹ ਹੁੰਦਾ ਪਿਆਰ। ਜਾਲੀ ਪਿਆਰ ਨਹੀਂ ਹੁੰਦਾ।
ਹਾਂ ਨਾਨਕਿਆਂ ਤੋਂ ਬਿਨਾਂ ਨਹੀਂ ਕੋਈ ਹੋਰ ਕਰ ਸਕਦਾ ਪਰ।
ਦਾਦਕੇ ਸਾਡੇ ਵੀ ਨਹੀਂ ਚੰਗੇ।
ਹਾਂ
ਓਏ ਸਾਲਾ ਬਲੌਕ ਚ ਗਈ ਜਾਂਦਾ। ਇਹਦੇ ਸਿਰੇ
ਛੜਿਆ
ਆਹੋ ਜਿਹੜੇ ਨਹੀਂ ਚੰਗੇ ਨਹੀਂ ਚੰਗੇ ਗੇ ਫਿਰ
ਇਹ ਤਾਂ ਸ- ਇਹ ਤਾਂ ਸਿਰਿਆ ਗਾਇਸ ਆ ਦੇਖੋ ਇੱਧਰ।
ਤੇ ਕਹਿੰਦੇ ਅਸਤਾ ਅਸਤਾ ਮੂੰਹ ਤੇ ਕਹਿੰਦੇ ਆ ਕਿ ਸਾਡਾ
ਆਹੋ।
ਤੇ ਨੀ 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 ਤੇ ਨੀ ਨੀ ਅਲਾ ਇਹਦਾ ਪਤਾ
ਦਾਦਕੇ ਨਹੀਂ ਚੰਗੇ ਸਾਡੇ ਤਾਂ ਮੰਮੀ ਮੇਰਾ ਸੌ ਰੁਪਇਆ ਕਿੱਥੇ ਗਿਆ?
ਮੰਮੀ ਡੀ ਵਾਲਿਆਂ ਨੇ।
ਨਹੀਂ ਮੇਰਾ ਸੱਚੀ ਸੌ ਰੁਪਇਆ ਹੈ ਨਹੀਂ ਮੇਰਾ। ਮੈਂ ਗੱਡੀ 'ਚ ਦੇਖਿਆ ਸੀਗਾ।
ਡੀ ਵਾਲੇ ਸਿੱਧਾ ਕਹਿੰਦੇ
ਝੂਠ ਬੋਲਦਾ ਕਿੱਥੇ ਰੱਖਿਆ?
ਲੈ ਸੌ ਲੱਗੇ ਲਈ ਤੂੰ ਤੇ ਜੇਬਾਂ ਨਹੀਂ ਲੈ।
ਜ- ਕੱਢ ਜੇਬਾਂ ਬਾਹਰ।
ਸਿੱਧਾ ਕਹਿੰਦੇ ਮੈਂ ਦੇ ਦੇ
ਲੈ।
ਉਹ ਦੇ ਬਾਤ ਚਕਲੋ ਲਿਆ ਚਕਲੋ ਲਿਆ।
ਲੈ
ਕਿਤੇ ਹੋਰ ਪਾਇਆ ਵਾ ਝੂਠ ਬੋਲਦਾ।
ਲੈ ਹੋਰ ਜੇਬਾਂ ਦੱਸ ਦੇ ਹੁਣ ਹੋਰ ਕਿੱਥੇ ਲੈ।
ਗੱਡੀ 'ਚ ਹੀ ਰੱਖੇ ਆ, ਉੱਥੇ ਹੀ ਰੱਖਤਾ ਹੁੰਦੇ ਨੇ ਇੱਥੇ ਕਿਤੇ।
ਲੈ ਲੈ ਯਾਰ ਤੂੰ ਦੇਖ ਲੈ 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 ਦੇਖ ਲੈ ਲੈ।
ਹਰ ਮੋਟਰ ਥੱਲੇ ਦੇਖ।
ਲੈ। ਆ ਲੈ ਇਹ ਆ ਲੈ।
ਅੱਲਾ ਲੈ ਮੈਂ ਡਰੈਸਿੰਗ ਵੀ ਖੋਲਿਆ ਸੀ ਡਰੈਸਿੰਗ ਚ ਦੇਖ ਲੈ।
ਇਹ ਕਿੱਥੇ ਰੱਖਿਆ ਤੂੰ? ਨਹੀਂ ਉਹ ਹੁਣ ਕੀ ਪਤਾ ਕਿੱਥੇ ਰੱਖਿਆ।
ਅੱਲਾ ਮੈਂ ਕਿੱਟ ਵੀ ਖੋਲਿਆ ਮੈਂ ਤਾਂ ਕਿੱਟ ਵੀ ਰੱਖੀ ਵਿੱਚ ਲੈ ਲੈ ਲੈ। ਅਯਾ ਲੈ ਤੂੰ ਜੱਬਾ ਚੈੱਕ ਕਰ ਲੈ ਲੈ।
ਉਹ ਮੇਰਾ ਪਰਸ ਸੱਚ ਕੱਢ ਕੇ ਲਿਆਈ ਮੂਹਰੋਂ ਗੱਡੀ ਚ।
ਲੈ ਤੂੰ ਜੱਬਾ ਚੈੱਕ ਕਰ ਲਓ ਤੁਸੀਂ ਕਰ ਲਓ।
ਆ ਦੇ ਹੈਗਾ ਵਾ। ਮੈਂ ਕਿਹਾ ਨਾ ਨਹੀਂ ਜਿੰਮ ਚ ਖਲੋ ਲਿਆ।
ਗੋਆ
ਬੜਾ ਖਰਾਬ ਆ ਇਹ ਬੰਦਾ ਗੰਦਾ ਬੰਦਾ ਹੈ। ਚੱਲ ਪਰ ਹਟ।
ਅਮਾ ਰੋਟੀ ਸਬਜ਼ੀ ਕੀ ਅੱਜ?
ਸਬਜ਼ੀ ਬਣਾ ਲਓ ਕੀ ਕੱਲ ਬਣਾਇਆ ਸੀ ਆਪਾਂ ਆਪਾਂ ਤਾਂ ਆਲੂ ਵਾਲੀਆਂ ਰੋਟੀਆਂ ਪਕਾਈਆਂ ਸੀ ਕੱਲ।
ਮੈਂ ਸਬਜ਼ੀ ਬਣਾਉਣਾ ਆਲੂਆਂ ਦੀ।
ਨਹੀਂ
ਆਹੋ ਆਲੂ ਬਾਲੇ ਹੋਏ ਆ ਨਾ ਜਿਹੜੇ ਬੜੀਆਂ ਪਾ ਕੇ ਨਾ
ਹਾਂ
ਲੈ
ਆਲੂ ਬੜੀਆਂ ਦੀ ਸਬਜ਼ੀ ਬਣਾਓ।
ਵੱਡੀ ਵੱਡੀ ਬਣਾਈਏ।
ਆ ਫਿਰ ਸਮਾਨ ਬਾਅਦ ਚ ਚੱਕਦੇ ਆ। ਟਾਈਮ ਕਿੰਨਾ ਹੋ ਗਿਆ?
ਸਗੋਂ ਪਹਿਲਾਂ ਕੰਮ ਕਾਰ ਕਰ ਲਓ ਬਾਅਦ ਵਿੱਚ ਬੈਠ ਕੇ ਖਾਵਾਂਗੇ।
ਪਲ ਤਾਂ ਅੱਠ ਹੋ ਗਿਆ
ਆ ਪਿਆਜ਼ ਆ ਨਾ ਜਿਹੜੇ ਉਹ ਥੱਲੇ ਵੱਡੀ ਟੋਕਰੀ ਪਈ ਆ ਆ ਦੇਖ ਲਾ ਆਪਦੇ ਕੱਪੜੇ ਕਿਵੇਂ ਗੁੱਛ ਮੁੱਛ ਕਰਕੇ ਪਾਏ ਆ।
ਮਾਰਤੀ ਬਸ ਤੈਨੂੰ
ਆ ਪਿਆਜ਼ ਉਹਦੇ ਚ ਉਹ ਕਰ। ਦੂਜੇ ਚ ਪਾ ਦੇ ਟੋਕਰੀ ਚ ਪਾ ਦੇ ਵੱਡੀਆਂ ਟੋਕਰੀਆਂ ਚ ਪਾ ਦੇ।
ਪਾਪਾ ਦਾ ਫੋਨ ਤਾਂ ਨਹੀਂ ਆਇਆ ਦੱਸਾਂ
ਚਲੋ ਠੀਕ ਹੈ ਗਾਇਸ ਸਮਾਨ ਸੰਭਾਲ ਲਈਏ ਫੇਰ ਉਹ ਕਰਦੇ ਆ
ਰਹਿਣ ਦੋ ਕਾਗਜ਼ ਚੋਂ ਕੱਢਣੇ ਆ ਤਾਂ ਮੀਨਾ ਆਂਟੀ ਅੱਜ ਆਏ ਨਹੀਂ ਅੱਜ ਦੇਖੋ ਝਾੜੂ ਕੱਢ ਰਹੇ ਨੇ ਮੰਮਾ।
ਅਰੇ ਕਿੰਨਾ ਕੂੜਾ ਨਿਕਲਦਾ ਪਿਆ ਅੱਜ ਕੂੜਾ ਲੈ ਲੈ ਪਤਾ ਨਹੀਂ ਕਿਉਂ ਦਾ ਕੂੜਾ ਹੀ ਨਹੀਂ ਕੱਢਦੀ ਗਿਆ ਤੇ ਕਿੰਨਾ ਕੂੜਾ
ਤਾਂ ਐਂ ਲੱਗਦਾ ਪਿਆ ਜਿਵੇਂ ਦੀਵਾਲੀ ਦੀ ਸਫਾਈ ਹੁੰਦੀ ਹੋਵੇ।
ਹੋਰ ਕੀ ਹੈ ਪਤਾ ਨਹੀਂ ਕਿਉਂ ਨਹੀਂ ਕੰਮ ਕਰਕੇ ਰਾਜੀ ਹੈ
ਤਾਂ ਦੋਸਤੋ ਮੈਂ ਇੱਥੇ ਸ਼ੀਸ਼ਾ ਸਾਫ਼ ਕਰਦਾ ਪਿਆ ਸੀਗਾ। ਇੱਥੇ ਦਾਗ ਪਏ ਆ।
ਇਹ ਸਰਫ ਵਾਲੇ ਕੱਪੜੇ ਨਾਲ ਲੱਥਣੇ ਆ ਘਿਓ ਦੇ ਤੇਲ ਦੇ ਦਾਗ ਆਏ
ਲੱਥ ਦੇ ਪਏ ਆ।
ਰੀਤ ਨਹਾਉਣ ਗਿਆ ਕਿ ਨਹੀਂ?
ਆ ਫਿਰਦੀ ਆ।
ਰੀਤ ਨਾ ਆਇਆ ਫਟਾਫਟ ਫਿਰ ਮੈਂ ਨਹਾਉਣੀ ਆ ਪੁੱਤ।
ਇੱਥੇ ਫਿਰਦਾ ਪਿਆ ਮੈਂ ਕਿਤੇ ਨਹਾਉਣ ਗਿਆ
ਆ ਕੇ ਸਬਜ਼ੀ ਬਣਾ ਦੀ।
ਹਮ। ਦਾਗ ਤਾਂ ਮੈਂ ਲੱਥ ਦੇ ਪਏ ਆ।
ਹੂੰ ਆ ਦੇਖੀ ਉਹ ਲਿਆਈ ਚੱਕ ਕੇ ਡਸਟਰ। ਮੂੰਹ ਤੇ ਕਰਤਾ ਲੂਣਾ ਲੂਣਾ ਤੇ ਮਿੱਟੀ ਜਿਹੀ ਵੜ ਗਈ।
ਡਸਟਰ ਕਿੱਥੇ ਆ ਆ ਗਿਆ ਹਮ, ਤਾਂ। ਹਲੋ।
ਇੱਕ ਮਿੰਟ। ਆ ਥੱਲੇ ਕਰੀ।
ਕੀ?
ਡਸਟਰ। ਜਿਹੜੀ ਮਿੱਟੀ ਜਿਹੀ ਹੈ ਨਾ ਇਹ ਨੂਣ ਜਿਹਾ
ਹੂੰ। ਨੂਨ ਰਲਿਆ ਚ।
ਚੱਲ।
ਤੇ ਚਲੋ ਦੋਸਤੋ ਸਫਾਈ ਕਰ ਲਈ ਇੱਕ ਵਾਰੀ ਫਿਰ ਤੁਹਾਨੂੰ ਮਿਲਦੇ ਆਂ।
ਹਾਂ ਬੇਬੀ ਹਾਏ ਤੁਸੀਂ ਨਹਾ ਲਏ?
ਹਾਂਜੀ ਨਾਲੇ ਜੀ
ਮੈਂ ਨਹਾਉਣਾ ਬਸ ਗਰਮੀ ਬਹੁਤ ਜ਼ਿਆਦਾ ਆ ਗਾਈਸ ਬਸ ਮੈਂ ਨਹਾਉਣ ਚੱਲੀ ਆ ਹੁਣ।
ਕੱਲੇ ਆਲੂ ਸਬਜ਼ੀ ਬਣਾਣੀ ਕਿ ਆਲੂ ਬੜੀ ਹੈ?
ਅਸੀਂ ਪਿੰਡੋਂ ਆਏ ਸੁੱਤੇ ਪਏ ਉੱਠ ਕੇ ਆ ਗਏ ਸੀਗੇ ਗਾਈਸ ਰੋ ਰੂ ਕੇ ਆ ਗਏ। ਆ ਗਾਈਸ ਉਧਰੋਂ ਮੈਂ ਉਧਰੋਂ ਇਦਾਂ ਇਮੋਸ਼ਨਲ ਹੋ ਕੇ ਆਈ ਆਉਂਦੀ ਨਾ ਮੇਰੇ ਨਾਲ ਮੀਨਾ ਲੜ। ਮੇਰੀ ਗੱਲ ਮੰਨਦੀ ਆ ਨਾ ਮੇਰੀ ਹੈਲਪ ਕਰਾਉਂਦੀ ਆ। ਤੇ ਆਹ ਆਪਾਂ ਮੀਨਾ ਲਈ ਹੁਣ ਗਿਫਟ ਲਿਆਂਦਾ ਸੀ ਇਹ ਦੇਣੇ ਨਹੀਂ ਹੁਣ ਆਪਾਂ। ਇਸ ਕਰਕੇ ਵੀ ਇਹ ਲੜਾਈਆਂ ਕਰਦੀ ਹੈ ਠੀਕ ਹੈ ਹੁਣ ਆਪਾਂ ਇਹ ਕਿਸੇ ਨੂੰ ਹੋਰ ਦਵਾਂਗੇ। ਦੇ ਦਈਏ।
ਲਿਆ ਉੱਥੇ ਦੋ ਕੁ ਬੰਦੇ ਲੱਭ ਕੇ ਲਿਆ। ਠੀਕ ਹੈ ਮੀਨਾ?
ठीक है।
ਪੱਕਾ ਨਾ?
पक्का।
ਮਤਲਬ ਤੂੰ ਬੋਲਣੋਂ ਨਹੀਂ ਹਟਣਾ।
है?
ਐ ਨਹੀਂ ਕਹਿੰਦੀ ਕਿ ਦੀਦੀ ਮੈਂ ਹੁਣ ਨਹੀਂ ਲੜਦੀ ਗੀ।
मैं तो आपसे लड़े थोड़ी नहीं।
ਝੂਠੀ।
ਗਿਫਟ ਤੁਹਾਨੂੰ ਬਾਅਦ ਚੋਂ ਖੋਲ ਕੇ ਦਿਖਾਵਾਂਗੇ।
ਬਾਕੀ ਸਾਰਾ ਕੁਝ ਬਾਅਦ ਚ ਦਿਖਾਵਾਂਗੇ ਆਹ ਦੋ ਕਿਤਾਬਾਂ ਲੈਂਦੀਆਂ ਨੇ ਤੁਹਾਡੇ ਵਾਸਤੇ ਫਟਕੜੀ ਵਾਲੀਆਂ ਜਿਹਦੇ ਜਿਹਨੇ ਆਪਾਂ ਨੂੰ ਫੇਮਸ ਕੀਤਾ ਫਟਕੜੀ ਨੇ।
ਫਟਕੜੀ ਮੂਲੀ।
ਠੀਕ ਹੈ।
ਮੂਲੀ।
वो बाद में दिखाएंगे कोई देखे ना।
हम्म। नहीं दिखाएंगे मतलब दिखाएंगे गाइस मीना के जाने के बाद ये तो व्लॉग में ही देखेगी फिर हाय ये भी मेरे लिए लाए थे हाय ये भी मेरे लिए लाए थे चलिए कोई बात नहीं अब मैं नहीं लड़ूंगी। इसको बाद में पछतावा होता है। अभी देखना ये मैं दस किलो चावल लेकर आई हूँ इसके लिए ठीक है पर ये मानती नहीं सॉरी पाँच किलो।
नहीं दस किलो का दीजिए।
दस किलो दस किलो प्याज है पाँच किलो चावल है गाइस। आ इसमें भी कपड़े हैं एक लिफाफा अंदर है और एक ये भी सामान है बाद में दिखाएंगे अभी मैं नहा कर आ रही हूँ।
ਬਾਅਦ ਚ ਦਿਖਾਣੇ ਆ ਮੰਮੀ।
पता नहीं मैं हिंदी क्यों बोलने लग गई गाइस पता है हाँ हाँ याद आ गया मीना है ना अभी घर में इसलिए तो ये बाद में दिखा चल मैं नहा के आ रही हूँ।
ਚਲੋ ਠੀਕ ਹੈ ਗਾਇਸ ਨਹਾ ਲਈਏ ਮੰਮਾ ਤੇ ਫਿਰ ਤੁਹਾਨੂੰ ਮਿਲਦੇ
ਗੁਈ ਕਹਿੰਦੇ ਕੋਕੋ।
ਕੁੱਕ ਕੁੱਕ ਜਿਵੇਂ ਗਾਣਾ ਨਹੀਂ ਕਹਿੰਦਾ ਹੁੰਦਾ
ਉਹ ਦੇਖੋ ਦੋਸਤੋ ਕਿਵੇਂ ਬੈਠੇ ਨੇ ਆਲੇ ਦੁਆਲੇ। ਪ੍ਰਧਾਨ ਮੰਤਰੀ ਹੈ
ਠੀਕ ਹੈ ਮੈਂ ਤਾਂ ਹੈਗਾ ਹੀ ਆ ਮੈਂ ਤਾਂ ਪ੍ਰਧਾਨ ਮੰਤਰੀ ਮੈਂ ਤਾਂ ਮੁੱਖ ਮੰਤਰੀ ਸਾਰਾ ਕੁਝ ਹੀ ਆ।
ਐਮਐਲਏ ਵੀ ਹੈ ਕਿ ਮੈਂ ਤਾਂ ਆ ਦੇਖੀ ਚਾਮੀ ਦੇਖ ਤੂੰ ਕਿੱਥੇ ਤੱਕ ਆਉਂਦੀ ਇੱਧਰ ਦੇਖ ਤੂੰ।
ਓਏ ਬੈਗੀ ਆ ਬੈਗੀ ਪਜਾਮੀ।
ਵਿਚਾਰੇ ਦਾ ਪੈਰ ਢੱਕਤਾ ਦੇਖੀ।
ਚਲੋ ਗਾਈਸ ਇਹ ਤਾਂ ਕਰਦੇ ਆ ਮਸਤੀਆਂ ਫਿਰ ਵਿਹਲੇ ਹੁੰਦੇ ਆ ਫਿਰ ਮਿਲਦੇ ਆ।
ਤਾਂ ਸਾਡਾ ਸੁਲਤਾਨ ਵੀਰ ਆਇਆ ਤੇ ਅੱਜ ਨੇ ਕੱਪੜੇ ਬਦਲ ਲਏ ਅੱਜ ਨੇ ਕੱਪੜੇ ਬਦਲ ਲਏ।
ਕੱਲ ਵੀ ਘਰੇ ਸੀ ਅਸੀਂ
ਮੈਂ ਰੋਜ਼ ਬਦਲਦਾ ਰੋਜ਼
ਅੱਛਾ ਅੱਜ ਹੋਰ ਬਦਲ
ਮੈਂ ਤਾਂ ਹੀ ਵਲੋਗ ਸਟਾਰਟ ਕੀਤਾ ਨਹੀਂ ਕੱਪੜੇ ਬਦਲੇ ਅੱਜ
ਬਦਲਦਾ। ਹੋਰ ਫਿਰ।
ਹੋਰ ਵਧੀਆ ਰੋਜ਼ ਕੱਪੜੇ ਬਦਲੀ ਫਿਰਦਾ ਮੈਨੂੰ ਹੈਰਾਨੀ ਹੋਈ ਜਾਂਦੀ ਕਿੱਥੋਂ ਆਏ ਕੰਮ ਤੋਂ ਕਿੱਡਾ ਗਰਮ ਪਿਆ
ਹਾਂ।
ਕੰਮ ਤੇ ਗਿਆ ਸੀ
ਆਗਾ ਕੰਮ ਹੈ ਹੀ ਨਹੀਂਗਾ। ਤਿੰਨ ਕੁਆਟਰ ਦੇ
ਤੇ ਫਿਰ ਕਿਤੇ ਹੋਰ ਲੱਗ ਜਾ ਜੇ ਉੱਥੇ ਨਹੀਂ ਹੈਗਾ
ਹੋਰ ਦੇਖਦਾ ਹੁਣ ਮੈਂ ਦੇਖਦਾ ਹੋਰ ਕੰਮ ਲੱਭਦਾ।
ਕੋਈ ਨਾ ਲੱਭ ਲਾ ਮੈਂ ਤਾਂ ਦੱਸਾਂ ਲੱਭ ਦਵਾਂ
ਮੈਨੂੰ ਵੀ ਲੱਭ ਦੇ
ਦੋ।
ਨੰਬਰ ਭੇਜ ਦਿੰਨੀ ਆ ਰੀਲ ਭੇਜ ਦਿੰਨੀ ਆ ਉਹ ਤੋਂ ਲੱਭ ਪੁੱਛ ਲਈ ਸਿਕਿਉਰਿਟੀ ਗਾਰਡ ਦਾ ਹੋਰ ਕਿਤੇ ਕਿਤੇ ਦਾ ਕਿਤੇ ਕਿਤੇ ਦਾ ਬਹੁਤ ਕੰਮ ਨੇ ਉਹਦੇ ਕੋਲੇ
ਨਹੀਂ, ਇਹੋ ਜਿਹਾ ਕੰਮ ਨਹੀਂ। ਆ ਮੈਨੂੰ ਪਤਾ ਦੇਖਦਾ ਮੈਂ ਰੀਲਾਂ ਇੱਥੇ ਲੁਧਿਆਣੇ 'ਚ ਹੀ ਦਿੰਦਾ ਕੰਮ।
ਆਹੋ ਗੋਲ ਜਿਹੇ ਮੂੰਹ ਵਾਲਾ ਮੁੰਡਾ ਹੈ ਪਰ ਹੁਣ ਮੈਨੂੰ ਨਹੀਂ ਪਤਾ ਸੀ।
ਕੋਈ ਗਾਇਸ ਕਿਸੇ ਨੂੰ ਕੰਮ ਦੀ ਲੋੜ ਹੈ ਤਾਂ ਨਹੀਂ ਇਹਨੂੰ ਕੰਮ ਦੀ ਲੋੜ ਹੈ ਕੋਈ ਰੱਖ ਲਓ ਗਾਇਸ
ਨਹੀਂ ਇੰਨੀ ਵੀ ਲੋੜ ਨਹੀਂ ਮੈਨੂੰ।
ਕਿਉਂ
ਨਾ।
ਲੋੜ ਆ ਤੈਨੂੰ ਕੰਮ ਦੀ ਕੰਮ ਦੀ ਰੁਕ ਜਾ। ਇਹ ਮੇਰੇ ਨਾਲ ਪੰਗੇ ਵੜ ਲੈਂਦਾ।
ਇਹ ਵੀ ਬਹੁਤ ਵਧੀਆ
ਆਹ ਪੈਂਦਿਆ ਵੀਰਾ। ਅੰਮਾ ਪਾਪਾ ਨੇ ਫੋਨ ਨਹੀਂ ਚੱਕਿਆ ਅੱਜ ਦੇਖ ਲਓ।
ਪਿੰਡ ਕੀ ਕਰਨ ਗਏ ਸੀਗੇ?
ਸਵੇਰੇ 1 ਵਜੇ ਦਾ ਫੋਨ ਕੀ ਸਵੇਰੇ ਸਵੇਰੇ ਉੱਦਾਂ ਹੀ ਹਾਂ ਮਤਲਬ ਜੀ ਨਹੀਂ ਲੱਗਦਾ ਸਵੇਰੇ ਪਾਪੇ ਨੇ ਨਾ ਦੇਖ ਨਾ ਮੰਮਾ ਦਾ।
ਪਿੰਡ ਕੀ ਕਰਨ ਗਏ ਸੀ? ਮਿਲਣ ਗਏ ਸੀ? ਕਿਹਨੂੰ? ਕਿਹਦਾ? ਤੇਰਾ?
ਉਹ ਨਾ ਕਰ ਸਵੇਰੇ ਦੇਖ ਸਾਜਰੇ ਹੀ ਫੋਨ ਕੀਤਾ।
ਹਾਂ।
ਪਾਪੇ ਨੇ ਵੀ ਮੈਂ ਇੱਦਾਂ ਲੱਗੇ ਪਾਪਾ ਕਹਿੰਦਾ ਮੈਂ ਤੁਰਨ ਲੱਗਾ। ਨਹੀਂ ਪਾਪਾ ਅੱਗੇ ਰੋਜ਼ ਵੀਡੀਓ ਕਾਲ ਕਰਦਾ ਸਵੇਰੇ ਸਵੇਰੇ। ਅੱਜ ਸਿੰਪਲ ਆਡੀਓ ਕਾਲ ਕੀਤੀ ਪਾਪੇ ਨੇ ਹਨਾ ਅੰਮਾ?
ਤੁਰਨ ਕਿੱਥੋਂ ਲੱਗਾ? ਕਿੱਥੋਂ ਤੁਰਨ ਲੱਗਾ?
ਮੈਨੂੰ ਲੱਗਦਾ ਕੰਮ ਤੋਂ ਉੱਥੋਂ ਬਾਹਰੋਂ।
ਇੱਧਰ ਆਉਣ ਨੂੰ?
ਹਾਂ ਅੱਜ ਫੋਨ ਨਹੀਂ ਕੀਤਾ ਪਾਪੇ ਨੇ।
ਨਹੀਂ ਇੱਧਰ ਆਣਾ ਚਾਚਾ ਨੇ?
ਹਾਂ ਪਤਾ ਦੱਸਦੇ ਨਹੀਂ ਕਹਿੰਦੇ ਮੈਂ ਇੱਕਦਮ ਹੀ ਆ ਜਾਣਾ ਕਹਿੰਦੇ।
ਲੱਗ ਗਈ ਫਲਾਈਟ
ਕਹਿੰਦੇ ਕਿਤੇ ਜਾਇਓ ਨਾ। ਕਹਿੰਦੇ ਮੇਰਾ ਨਹੀਂ ਪਤਾ ਉੱਥੇ ਨੇ 6 ਵਜੇ ਸਵੇਰੇ ਪਤਾ ਨਹੀਂ।
ਅੱਜ? ਹੈ ਚਾਚੀ? ਚਾਚੀ ਜਾਣ ਕੇ ਨਹੀਂ ਦਾਦੀ ਚਾਚੀ ਨੂੰ ਸਭ ਪਤਾ ਵਾ। ਐ ਕਿਵੇਂ ਚਾਚਾ ਜੀ ਬਿਨਾਂ ਦੱਸੇ?
ਲੈ
ਚਾਚਾ ਬਿਨਾਂ ਦੱਸੇ ਆਊਗਾ ਬਲੌਗ ਦੇਖ ਕੱਲ੍ਹ ਦਾ।
ਭਰਾਵਾ ਮੈਨੂੰ ਆਪ ਨਹੀਂ ਪਤਾਗਾ ਮੈਨੂੰ ਪਤਾ ਹੋਵੇ ਤਾਂ ਘੱਟ ਕਰ
ਫਿਰ ਚਾਚਾ ਜਹਾਜ਼ 'ਚ ਹੀ ਹੋਣਾ ਜਿਹੜੇ ਵੀਡੀਓ ਕਾਲ ਨਹੀਂ ਚੱਕਦਾ।
ਯਾਰ ਪਤਾ ਨਹੀਂ ਮੈਂ ਕਿਹਨੂੰ ਭੇਜੀ ਸੀਗੀ ਰੀਲ
ਹਾਂ ਵੀਡੀਓ ਕਾਲ ਨਹੀਂ ਚੱਕਦੇ ਪਏ। ਉਹ ਵੀਡੀਓ ਕਾਲ ਨੈਟ ਤੇ ਲੱਗ- ਉੱਥੇ ਲੱਗਣੀ ਸੀ ਜਹਾਜ਼ 'ਚ। ਪਰ ਅੱਜ ਪਾਪੇ ਨੇ ਫੇਰ ਨਹੀਂ ਫੋਨ ਚੱਕਿਆ। ਅੰਮਾ ਲਾ ਕੇ ਦੇਖਿਆ ਫੇਰ ਲਾ ਕੇ ਦੇਖਿਆ।
ਫਿਰ ਚਾਚਾ ਆਉਣਾ।
ਸੈਂਪਲ ਕਾਲ ਲਾ ਕੇ ਦੇਖਦੇ ਹਾਂ ਆਪਾਂ ਆਪਾਂ ਵੀ ਸਕੀਮ ਲਾਉਂਦੇ ਹਾਂ, ਆਪਾਂ ਸੈਂਪਲ ਕਾਲ ਲਾਉਂਦੇ ਹਾਂ
ਚਲ ਵਧੀਆ ਆ ਜਾਊਗਾ ਜੀ। ਨਹੀਂ ਰਿੰਗਿੰਗ ਜਾ ਰਹੀ ਆ।
ਹਜੇ ਜਹਾਜ਼ ਤੱਕ ਤਾਂ ਚੱਲੂਗਾ।
ਜਾਂ ਤਾਂ ਰਹੀ ਆ ਹਜੇ ਤਾਂ ਜਹਾਜ਼ ਤੱਕ ਚੱਲੂਗਾ।
ਹਜੇ ਤਾਂ
ਨਹੀਂ ਜੇ ਉੱਤੇ ਉੱਡੂਗਾ ਜਹਾਜ਼ ਫਿਰ ਥੋੜਾ ਨਾ ਜਾਊਗੀ।
ਆਹੋ ਫਿਰ ਉੱਤੇ ਥੋੜੀ ਉਹ ਥੱਲੇ ਹਜੇ ਤਾਂ ਉਹਨਾਂ ਨੇ ਅਹ ਨਹੀਂ ਨਹੀਂ ਹਜੇ ਤਾਂ ਜਿੱਥੇ ਹੈਗੇ ਆ
ਹਜੇ ਏਅਰਪੋਰਟ ਤੇ ਹੀ ਆ। ਫੜੋ ਜਾ ਕੇ।
ਹਜੇ ਚਾਰ ਘੰਟੇ ਪਏ ਜਾਣੇ ਆ।
ਉੱਥੇ ਏਅਰਪੋਰਟ ਤੇ ਜਾਣਾ ਵਾ।
ਨਹੀਂ ਨਹੀਂ।
ਫਿਰ ਏਅਰਪੋਰਟ ਤੋਂ ਫਿਰ
ਅੱਜ ਦੀ ਫਲਾਈਟ ਚਾਚੇ ਦੀ।
ਸਾਨੂੰ ਵੀ ਨਹੀਂ ਪਤਾ।
ਦਿੱਲੀ ਤੱਕ 4 ਘੰਟੇ ਲੱਗਦੇ ਆ।
ਤੈਨੂੰ ਨਹੀਂ ਪਤਾ ਫਿਰ ਤੂੰ ਕਹੀ ਕਿਉਂ ਜਾਂਦਾ?
ਕਹਿੰਦੇ ਸੀ ਕੱਲ ਦਾ ਦਿਨ ਤੇ ਅੱਜ ਦਾ ਦਿਨ ਛੱਡ ਕੇ ਕਦੋਂ ਵੀ ਆ ਸਕਦਾ।
ਪਾਪੇ ਦਾ ਫੋਨ ਨਹੀਂ ਲੱਗ ਰਿਹਾ ਫੇਰ। ਪਾਪਾ ਪੱਕਾ ਹੁੰਦਾ।
ਚਾਚਾ ਆ ਰਿਹਾ।
ਮੰਮਾ।
ਤੁਹਾਨੂੰ ਪਤਾ ਤੁਸੀਂ ਸਾਨੂੰ ਨਹੀਂ ਦੱਸਦੇ ਜਾਣ ਕੇ
ਓਏ ਸਾਨੂੰ ਵੀ ਨਹੀਂ ਪਤਾ।
ਸਾਨੂੰ ਵੀ ਨਹੀਂ ਪਤਾ ਸੌਣ ਲੱਗੇ।
ਵਲੌਗ ਦੇਖ ਲੈ ਹੁਣੀ ਅਸੀਂ ਵੀ ਦੇਖ ਕੇ ਹਟੇ। ਤੈਨੂੰ ਪਤਾ ਲੱਗ ਜੂ ਸਾਨੂੰ ਪਤਾ ਕਿ ਨਹੀਂ ਪਤਾ।
ਚਾਹੇ ਸਾਲੇ ਪਾਪਾ ਸੁੱਤਾ ਹੀ ਹੋਵੇ ਨੀਂਦ ਪੂਰੀ ਕਰਦਾ ਹੋਵੇ।
ਹੂੰ।
ਇਧਰ ਖੁਸ਼ੀ ਹੋਈ ਰੀਤ ਦੀ ਗੱਲ ਵੀ ਸਹੀ ਹੈ ਵੈਸੇ।
ਹੂੰ।
ਨਹੀਂ ਯਾਰ ਚਾਚਾ ਸੁੱਤਾ ਪਿਆ ਫੋਨ ਚੱਕ ਲੈਂਦੇ ਇੰਨਾ ਮੈਨੂੰ ਪਤਾ।
ਹੋ ਕੱਟਤਾ ਕੱਟਿਆ ਮੰਮੀ ਪਾਪੇ ਨੇ ਫੋਨ ਕੱਟਿਆ ਏ।
ਹਾਂ ਵੈਸੇ ਪਾਪਾ ਫੋਨ।
ਕੀ ਆਪਾਂ
11 ਮਿੰਟ ਪਹਿਲਾਂ ਤਾਂ ਆਨਲਾਈਨ ਸੀ ਪਾਪਾ।
ਜਾਂ ਪ੍ਰੀਤੀ ਦੇ ਫੋਨ ਤੇ ਦੇਖ ਕੇ ਉਹ ਆ ਰਿਹਾ ਵਾ। ਪਾਪਾ ਨੂੰ ਫੋਨ ਫਾਨ ਤਾਂ ਨਹੀਂ ਕੀਤਾ ਪਾਪਾ ਨੇ। ਫਿਰ ਗੁਰਪ੍ਰੀਤ ਫਿਰ ਅੱਗੇ ਕਦੇ ਪੁੱਛਦੇ ਨੀ। ਅੱਜ ਵੀ।
ਹਾਂਜੀ।
ਉਹ ਫੋਨ ਨਹੀਂ ਚੱਕਦੇ।
ਉਹ ਫੋਨ ਆਇਆ ਹੋਇਆ ਸੀ ਆਇਆ
ਕਿਹਦਾ?
ਕਿਰਨੇ ਦਾ ਆਇਆ ਹੋਇਆ ਸੀ
ਝੂਠ।
ਹਾਂ ਤੇ ਹੋਰ ਗਾਂ ਇੱਥੇ ਮੈਂ ਕੋਈ ਗਾਂ ਇੱਥੇ ਸਹੇਲੀ ਦੇਖੀ ਹੋਈ ਜਿਹਦਾ ਫੋਨ ਆਇਆ ਸੀ ਮੈਨੂੰ।
ਮੈਨੂੰ ਨਹੀਂ ਪਤਾ ਗਾ ਸਾਨੂੰ ਨਹੀਂ ਪਤਾ ਗਾ ਕੋਈ ਕਿਸੇ ਦਾ ਤਾਂ ਨਹੀਂ ਆਇਆ ਫੋਨ ਉਹੀ ਨਹੀਂ ਚੱਕਦੇ। ਕਿੱਥੇ ਆ ਗਏ?
ਬਸ ਮੈਂ ਪਹੁੰਚਣ ਵਾਲਾ ਉਤਰਨ ਵਾਲਾ ਸਟੇਸ਼ਨ ਤੇ।
ਸਟੇਸ਼ਨ ਤੇ ਚੱਲ ਆ ਜਾਈਏ ਮੂਹਰੇ ਆ ਜਾਈਏ ਸੀ
ਕੈਮਰਾ ਔਨ ਕਰੋ। ਕੈਮਰਾ ਔਨ ਕਰੋ।
ਵੀਡੀਓ ਕਾਲ ਚੱਕੋ। ਵੀਡੀਓ ਕਾਲ ਚੱਕੋ ਪਹਿਲਾਂ।
ਕੈਮਰਾ ਔਨ ਕਰੋ।
ਇਹ ਗੱਡੀ 'ਚ ਆਏ।
ਸਾਨੂੰ ਐਵੇਂ ਲੱਗਿਆ ਤੁਸੀਂ ਕਿਤੇ ਤੁਰ ਤਾਂ ਨਹੀਂ ਪਏਗੇ।
ਇੰਨੇ ਸੌਖੇ ਕਿੱਥੇ ਤੋਰ ਕੇ ਆਏ।
ਪੂਰੀ ਖੇਡ ਕੇ ਚਲ ਗਿਆ ਵਾ ਤਾਂ ਇਹ ਦੋਨੋਂ ਜਣੇ ਸੁਸਤੀ ਮਾਰ ਜੇ ਸੋ ਗਏ ਸੀਗੇ ਹੁਣ ਉੱਠੇ ਨੇ ਨਹੀਂ ਸੁੱਤਾ ਆਂਟੀ ਸਾਡੇ ਬੈਠੇ ਨੇ ਆ ਵੀ ਭਰਾ ਸਾਡਾ ਬੈਠਾ
ਤੂੰ ਕਿਹੜਾ ਨਹੀਂ ਸੁੱਤਾ? ਸਾਡੇ ਸੁੱਤਾ ਨੇ ਫੋਨ ਕਿਹਦਾ ਸੱਚ?
ਬੜੇ ਜਣੇ ਦੇ ਫੋਨ ਆਏ ਸੀ
ਮੈਂ ਚਾਹ ਦੀਆਂ ਐਂ ਕਰਦਾ ਜਿਵੇਂ ਮੈਂ ਰੇਹੜੀ ਲਾਈ ਹੁੰਦੀ ਆ।
ਆ ਦੇ ਆ ਦੇ ਕੈਫੇ ਆ ਦੇ ਕੈਫੇ ਬਾਹਰ ਵਾਲਪੇਪਰ ਲੱਗਾ ਸੀ ਥੋੜ ਮਾਰੋ ਉਧਰੋਂ ਵੇਟਰ ਨਿਕਲ ਕੇ ਆਉਂਦਾ।
ਕਹਿੰਦਾ ਮੰਮੀ ਨੇ ਕੰਮ ਕਰਤਾ। ਦੇਖ ਲੈ। ਕਹਿੰਦਾ ਮੰਮੀ ਨੇ ਹੁਣ ਚਾਹ ਬਣਾਉਣ ਦਾ ਕੰਮ ਸ਼ੁਰੂ ਕੀਤਾ ਵਾ।
ਤਾਂ ਗਾਇਸ ਆਪਾਂ ਚਾਹ ਪੀ ਲਈ ਆ
ਚਾਹ ਪੀ ਲਈ ਆ। ਚਾਹ ਪੀ ਲਈ ਆ। ਪੀਲੀ ਸੀ ਚਾਹ ਤਾਂ ਪੀਲੀ ਹੁੰਦੀ ਆ। ਚਾय तो पीली होती है।
चाय पी ली है भाई हमने
ਪੀ ਲਈ ਹੈ। ਪੀ ਲਈ ਨਹੀਂ ਪੀ ਲਈ ਹੈ। ਗਾਇਸ ਆ ਦੇਖੋ ਮੈਂ ਵੀ ਹੁਣ ਆਹ ਜਿਹੜੀਆਂ ਫਟਕੜੀ ਤੇ ਮੂਲੀ ਵਾਲੀਆਂ ਕਿਤਾਬਾਂ ਬਣੀਆਂ ਇਹਦੇ ਚੋਂ ਆਪਾਂ ਤੁਹਾਨੂੰ ਦੇਖ ਦੇਖ ਕੇ ਇਲਾਜ ਦੱਸਿਆ ਕਰਾਂਗੇ ਠੀਕ ਹੈ।
ਗਾਇਸ
ਫਟਕੜੀ ਬਹੁਤ ਵਧੀਆ ਚੀਜ਼ ਹੈ ਮੈਂ ਥੋੜੀ ਜਿਹੀ ਪੜ੍ਹੀ ਸੀ ਦੁਪਹਿਰੇ ਫਿਰ ਮੈਨੂੰ ਨੀਂਦ ਆ ਗਈ ਸੀਗੀ ਪੜ੍ਹਦੀ ਪੜ੍ਹਦੀ ਨੂੰ।
ਤਾਂ ਗਾਇਸ ਆਪਾਂ ਐਮਰਜੈਂਸੀ ਸਮਾਨ ਦਿਖਾਣੇ ਆ ਜਾਓ ਚਲੋ
ਤੇ ਦਿਖਾਓ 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 ਗਾਇਸ
ਆਹ ਦੇਖੋ ਗਾਇਸ ਸਾਡੀ ਜਿੰਦ ਜਾਨ ਜੀ ਸਾਡੀ ਜਾਨ ਵਾਸਤੇ ਆ
ਗਾਇਸ ਇਹ ਅਸੀਂ ਪਤਾ ਕਿਉਂ ਓਏ ਸੱਟ ਨਾ ਦੇਈਂ ਉੱਧਰ।
ਮੰਮਾ ਗਰਮ ਕਿੰਨਾ ਮੋਟਾ
ਆਟਾ ਉਹ ਧੁੱਪ 'ਚ ਪਿਆ ਸੀ ਨਾ ਗੱਡੀ 'ਚ ਕੱਢਿਆ ਨਹੀਂ ਗਿਆ। ਕੋ ਚੱਕੀ ਤੋਂ ਵੀ ਗਰਮੀ ਚੱਕ ਕੇ ਲਿਆਂਦਾ ਹੋਣਾ ਮੈਂ ਉਦੋਂ ਨਾਨੂ ਨੇ।
ਹਮ।
ਆ ਗੇਟ ਬੰਦ ਕਰਦੇ ਅੰਦਰ ਹਵਾ ਉਹ ਭਰੀ ਜਾਂਦੀ ਹੈ।
ਤੂੰ ਕਿਤੇ ਖੋ ਜਾਵੇਂ
ਗਾਇਸ ਸਾਨੂੰ ਨਾ ਸ਼ਹਿਰ ਦਾ ਚੱਕੀ ਦਾ ਆਟਾ ਸਵਾਦ ਨਹੀਂ ਲੱਗਦਾ ਇਸ ਕਰਕੇ ਅਸੀਂ ਪਿੰਡੋਂ ਹੀ ਲਿਆ ਕੇ ਖਾਂਦੇ
ਤਾਂ ਗਾਇਸ ਹੁਣ ਤੁਹਾਨੂੰ ਆਪਾਂ ਆਪਣੇ ਮੇਨ ਮੇਨ ਸਮਾਨ ਦਿਖਾਣੇ ਆ ਲਿਫਾਫੇ ਗਾਇਸ ਦੇਖ ਲਓ ਇਹ-
ਲਿਫਾਫੇ ਤਾਂ ਇਹ ਤਾਂ ਪਿਆਜ਼ਾਂ ਵਾਲੇ ਜਿਹੜੇ ਪਿਆਜ਼ ਕੱਢੇ ਸੀਗੇ। ਇਹ ਮੈਂ ਤਾਂ ਇਹ 'ਚ ਹੀ ਪਾਤੇ ਸੀਗੇ ਇਹ 'ਚ ਉਹ ਕਰਾਂਗੇ।
ਹਾਂ ਇਹ 'ਚ ਪਿਆ ਹੈ
ਆ ਦੇਖਿਆ ਨਾਨੇ ਨੂੰ ਟੀ-ਸ਼ਰਟਾਂ ਲੈ ਕੇ ਦਿੱਤੀਆਂ ਦੀ ਮਾਸੀ ਨੇ।
ਆ ਨਾਨਾ ਦੀ ਸ਼ਰਟ ਆ
ਇੱਕ ਆ ਦੇਖੋ ਆਹ ਵਾਲੀ ਆ ਇੱਕ ਉਹ ਪਾ ਗਿਆ ਵਾ।
ਇੱਕ ਹਮ ਇਹ ਮੰਮੀ ਮੇਰੇ ਵੀ ਆ ਜਾਊ ਤੁਹਾਨੂੰ ਪਤਾ
ਇਹ ਬਲੈਕ ਹੈ। ਦੇਖੀ ਜੂਡੀਓ ਵਾਲੀਆਂ ਚੋਂ ਸਮੈਲ ਕਿੰਨੀ ਸੋਹਣੀ ਆਉਂਦੀ ਹੈ।
ਹਾਂ ਬਹੁਤ ਸੋਹਣੀ ਸਮੈਲ ਬਹੁਤ ਸੋਹਣੀ ਸਮੈਲ ਆਉਂਦੀ ਆ ਜਿਹੜੀ ਮੈਂ ਲੈ ਕੇ ਆ- ਜਿਹੜੀ ਮੈਂ ਲੈ ਕੇ ਆਇਆ ਸੀਗਾ ਨਾ ਦੂਜੀ ਉਹ ਵਾਲੀ ਯੈਲੋ ਵਾਲੀ ਉਹ ਚ ਬੜੀ ਸੋਹਣੀ ਸਮੈਲ ਆਉਂਦੀ ਆ
ਦੇਖੀ ਕਿੰਨੀ ਘੈਂਟ ਸਮੈਲ ਆਉਂਦੀ ਹੈ। ਇਹ ਜੂਡੀਓ ਵਾਲੇ ਆ ਦੇਖੋ ਗਾਇਸ ਆ ਰੀਤ ਨੇ ਖਿਲਾਰ ਤੇ ਓਏ ਹੋਏ ਉਹ ਦੇਖੋ।
ਹਾਂ ਮੈਂ ਕਦੋਂ ਖਿਲਾ ਰਿਆ ਮੈਂ ਤੇ ਇੰਨਾ ਬਣਾ ਦਿੰਦਾ
ਇਹ ਸਰਦੀਆਂ ਵਾਲੇ ਆ ਇਹ ਸਰਦੀਆਂ ਵਾਲੇ ਆ ਮੇਰੇ।
ਹਮ ਦੇਖ ਲਓ ਗਾਇਸ ਆ ਦੇਖੋ ਤੂੰ ਰੇਟ ਪੁੱਛ ਕੇ ਗੰਡੇ ਲੈਣੇ ਆ
ਕਿੰਨੇ ਦੀ ਕਾਵਾ ਇਹ ਇਹਦਾ ਟੈਗ ਕਿੱਧਰ ਲਾ ਕੇ ਸੱਟ
ਆ ਦੇਖੋ ਵਾਈਟ ਇਹ ਤਾਂ ਹੈ ਹੀ ਨਹੀਂ ਸੀ
ਸੀਗਾ। ਇਹ ਪਤਾ ਨਹੀਂ ਕਿਹੜੀ ਕੰਪਨੀ ਦੀ ਆ
ਲੱਥ ਗਿਆ ਹੋਣਾ ਵਾ ਫਿਰ। ਆ ਦੇਖੋ ਗਾਇਸ ਕਿੱਡੀ ਸੋਹਣੀ ਆ ਦੇਖੋ ਐਵੇਂ ਤੁਹਾਡੀਆਂ ਨੇ ਇਹ ਪਾਪਾ ਦੀ ਆ
ਮੇਰੀਆਂ ਨੇ ਮੈਂ ਮੈਂ ਪਾਇਆ।
ਪਾਪਾ ਦੇ ਆਕੜੂਗੀ
ਆਹ ਵਾਲੇ ਆਹ ਵਾਲੇ ਦੋ ਸੂਟ ਸਾਡੇ ਆ ਦੇਖੋ।
ਦੇਖੋ ਆ ਉੱਤੇ ਵਾਲਾ ਮੇਰਾ ਗਾਇਸ
ਆ ਰੀਤੇ ਦਾ ਦੇਖੋ ਇੱਧਰ।
ਦੇਖੋ ਗਾਇਸ ਕਿੰਨਾ ਸੋਹਣਾ ਵਾ ਸੂਟ।
ਇਹਦੇ ਨਾਲ ਆਹ ਵਾਲੀ ਸਲਵਾਰ ਆ। ਕਿਹੜੀ ਹੁੰਦੀ ਇਹਨੂੰ ਕਿਹੜੀ ਸਲਵਾਰ ਕਹਿੰਦੇ?
ਹਮ ਆ- ਅਫਗਾਨੀ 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 ਸਲਵਾਰ।
ਅਫਗਾਨੀ ਸਲਵਾਰ। ਇਹ ਰੈਡੀਮੇਡ ਸੂਟ ਨੇ ਗਾਇਸ ਇਹ ਸਾਰੇ।
ਯੈਸ ਇਹਦੇ ਨਾਲ ਯੈਲੋ ਇਹਦੇ ਨਾਲ ਯੈਲੋ ਚੁੰਨੀ ਬਹੁਤ ਸੋਹਣੀ ਲੱਗੂਗੀ।
ਇਹ ਸਾਰੇ ਆਹ ਸਾਰੇ ਕੱਪੜੇ ਬਾਹਰੋਂ ਆਏ ਸਨ। ਆਹ ਕਿਹੜੇ ਵਾ ਪਤਾ ਨਹੀਂ ਕੀ ਐਫ ਐਫ ਯੂ ਪਤਾ ਨਹੀਂ ਕਿਹੜਾ ਬ੍ਰਾਂਡ ਹੈ। ਇਹ ਕੱਪੜਾ ਦੇਖੀ ਆਪਣੇ ਨੀ ਇੱਥੇ ਇਹੋ ਜਿਹਾ ਦੇਖੀ।
ਆ ਤਾਂ ਹੂੰ ਜੂੜੇ 'ਚ ਮਿਲ ਜੂਗਾ।
ਹਨਾ? ਨਹੀਂ ਨਹੀਂ ਕਿੱਥੇ?
ਜੂੜੇ 'ਚ ਮਿਲ ਜਾਣਾ ਇਹੋ ਜਿਹਾ ਕੱਪੜਾ।
ਉਹ ਨਹੀਂ ਗਾ ਉਹ ਕੱਪੜਾ ਹੀ ਨਹੀਂ
ਇਹਨਾਂ ਨੂੰ ਕੋਈ ਲਿਜਾ ਕੇ ਪਿੰਡ ਲਿਜਾ ਕੇ ਕੋਈ ਫਾਇਦਾ ਨਹੀਂ ਇਹਨਾਂ ਨੂੰ।
ਆ ਵਾ।
ਲੁੱਟਣਾ ਤਾਂ ਹੁੰਦਾ ਹੀ ਹੈ ਨਾਨੀ ਨੂੰ।
ਆਹ ਦੇਖ ਲਓ ਗਾਇਸ ਆਹ ਨਾਨੀ ਨੇ ਮੇਥੀ ਵੀ ਭੇਜੀ ਸਾਨੂੰ ਪੀਸ ਕੇ। ਪਰ ਇਹ ਤੇ ਜਿਹੜੀ ਆਪਾਂ ਇੱਥੇ ਮੇਥੀ ਲੈਂਦੇ ਉਹਦੇ ਚ ਤੇ ਇਹਦੇ ਚ ਫ਼ਰਕ ਹੈ।
ਮੈਨੂੰ ਬਹੁਤ ਅਲਰਜੀ ਹੈ ਮੇਥੀ ਤੋਂ।
ਆ ਮੇਰੇ ਸੂਟ ਵੀ ਮੇਰੇ ਕੱਪੜੇ ਵੀ ਇੱਥੇ ਪਏ ਜਿਹੜੇ ਮੈਂ ਪਾ ਕੇ ਗਈ ਸੀ ਕੱਲ੍ਹ।
ਨਹੀਂ ਵੀ ਅੰਮਾ ਹੁਣ ਪਾਲੇ ਨਾਲ।
ਚੁੰਨੀਆਂ ਦਾ ਬਹੁਤ ਸ਼ੌਂਕ ਹੈ।
ਬਸ ਚੁੰਨੀਆਂ ਦਾ ਹੀ ਸ਼ੌਂਕ ਆ ਗਾਇਸ
ਪਿਓਰ ਦੀਆਂ ਚੁੰਨੀਆਂ ਨਾ ਮੈਂ ਉਹਨਾਂ ਤੋਂ ਸਾਰੀਆਂ ਇਕੱਠੀਆਂ ਕਰ ਲਿਆਉਂਦੀ ਹੁੰਦੀ ਹਾਂ।
ਇਹਨਾਂ ਨੂੰ ਚੁੰਨੀਆਂ ਦਾ ਹੀ ਸ਼ੌਂਕ ਆ, ਸੂਟਾਂ ਦਾ ਨਹੀਂ ਸ਼ੌਂਕ ਆ, ਦੇਖ ਲਓ।
ਨਹੀਂ ਸੂਟਾਂ ਦਾ ਵੀ ਹੈ ਦੇਖਾ ਪਿਓਰ ਦੀਆਂ ਸਾਰੀਆਂ ਚੁੰਨੀਆਂ ਨੇ।
ਦੇਖੋ।
ਆਹ ਨਵੀਂ ਚੁੰਨੀ ਲੈ ਕੇ ਦਿੱਤੀ ਕਾਟਨ ਦੀ ਹੈ।
ਯੈਸ
ਇਹ ਮੈਨੂੰ ਨਵੀਂ ਲੈ ਕੇ ਦਿੱਤੀ। ਇਹ ਦੇਖਿਆ ਕਿੰਨੀ ਸੋਹਣੀ ਹੈ ਨਾ।
ਇਹ ਤਾਂ ਕੋਈ ਸੂਟ ਨਾਲ ਵੀ ਚੱਲ ਜਾਣੀ ਹੈ ਤਾਂ ਕੋਈ ਜਿਵੇਂ ਸੂਟ।
ਆਹੋ ਜੈਪੁਰੀ ਚੁੰਨੀਆਂ ਨੇ ਇਹ, ਉਹ ਚੁੰਨੀ ਹੈ।
ਹੂੰ। ਅੱਛਾ।
ਹਮ,
ਹਾਂ, ਆਹ ਸੂਟ ਆ ਦੇਖੋ।
ਇਹ ਵਾਲਾ ਸੂਟ ਆਹ ਨਾਲ ਚੁੰਨੀ
ਇਹਦੇ ਨਾਲ ਵਾਈਟ ਸਲਵਾਰ ਬਹੁਤ ਸੋਹਣੀ ਲੱਗਣੀ ਅੰਮੀ।
ਆਹ ਸੋਹਣੀ ਇਹ ਮੈਂ ਕੱਲ ਨੂੰ ਪਾ ਕੇ ਜਾਊਂਗੀ।
ਵਾਈਟ ਵੀ ਸੋਹਣੀ। ਇਹਦੇ ਨਾਲ ਵਾਈਟ ਵੀ ਬਹੁਤ ਸੋਹਣੀ ਲੱਗਣੀ ਹੈ
ਇਹ ਸੂਟ ਜਿਹੜਾ ਨਾਨੀ ਕੱਲ੍ਹ ਸਿਲਾਈ ਸਿਲਾਈ ਕਰੀ ਜਾਂਦੇ ਸੀ।
ਇਹ ਉਹ ਸੂਟ ਆਏ ਗਾਇਸ ਦੇਖੋ ਕਿੰਨਾ ਸੋਹਣਾ ਵਾ। ਦੇਖੋ।
ਬੜਾ ਸੋਹਣਾ ਹੈ ਕੱਪੜਾ ਬੜਾ ਸਟੱਫ ਬੜਾ ਘੈਂਟ ਹੈ।
ਹੂੰ।
ਬਸ ਗਾਇਸ ਇੰਨੇ ਕੁ ਕੱਪੜੇ ਸੀ, ਇੰਨੇ ਕੱਪੜੇ ਸੀ, ਆਟਾ ਸੀ, ਪਿਆਜ਼ ਸੀ, ਖਾਣ ਪੀਣ ਦਾ ਸਮਾਨ ਸੀ, ਉਹ ਅਸੀਂ ਪਹਿਲੇ ਕੱਢ ਕੇ ਖਾ ਲਏ।
ਉਹਦਾ ਤੁਹਾਡੇ ਢਿੱਡ ਚ ਆ।
ਉਹ ਸੱਚ ਆ ਤਾਂ ਰਹੇ ਹੀ ਹੈ ਗਾਇਸ
ਹਾਂ ਗਾਇਸ ਮੇਨ ਮੰਮਾ ਮੈਂ ਇਹ ਪੋਟਲੀ ਮੇਰੇ ਆ ਪੋਟਲੀ ਮੈਂ ਖੋਲੂੰਗਾ ਮੰਮਾ। ਡਿਮਾਂਡ ਆਈ ਹੈ ਗਾਇਸ ਖੋਲ ਲਈਏ।
ਹੈਂ?
ਡਿਮਾਂਡ ਆਈ ਹੈ ਖੋਲ ਹੀ ਲਈਏ।
ਇਹ ਹਾਂ।
ਦੇਖਣ ਨੂੰ ਤਿਆਰ ਹੋ? ਨਹੀਂ। ਤਿਆਰ ਹੋ? ਤਿਆਰ ਹੋ? ਹੱਥ ਕੋਲ ਤਿਆਰ ਹੋ? ਤਿਆਰ ਹੋ? ਤਿਆਰ ਹੋ?
ਵਾਓ। ਆਹ ਦੇਖੋ ਕਿੰਨੀ ਸੋਹਣੀ ਆ। ਆਹ ਦੇਖ। ਇਹ ਆ ਦੇਖ। ਆਏ ਹੈ ਗਾਇਸ
ਤੁਹਾਡੇ ਮਹਿਰੂਨ ਮਹਿਰੂਨ ਸੂਟ ਨੂੰ ਬਹੁਤ ਸੋਹਣਾ ਲੱਗਣਾ ਸੀਗਾ ਵਾ।
ਹਾਂ ਹਾਂ ਦੇ ਕਿੰਨਾ ਸੋਹਣਾ ਲੱਗਦਾ।
ਜਿਹੜਾ ਤੁਹਾਡੇ ਕੋਲ ਮਹਿਰੂਨ ਸੂਟ। ਇਹ ਗਾਇਸ ਮੰਮਾ ਦਾ ਵਾ ਤੇ ਇਹ ਇਹ ਦੇਖੋ ਗਾਇਸ ਇਹ ਲਿਪਸਟਿਕ
ਇਹ ਵੀ ਬਾਹਰੋਂ ਹੀ ਆਏ ਆ ਇਹ। ਲਿਪਸਟਿਕ ਦਾ ਕਲਰ ਵੀ ਬੜਾ ਘੈਂਟ ਆ ਤੇ।
ਆ ਦੇਖੋ ਗਾਇਸ ਮੇਰੀ ਚੈਨੀ।
ਹਮ। ਠਹਿਰ ਜਾ ਠਹਿਰ ਜਾ, ਤੋੜ ਨਾ ਦੇਈਂ ਭੈਣੇ।
ਤੇਰੀ ਭੈਣ ਨੂੰ ਬਾਲ ਫਸ ਗਏ।
ਛੱਡੀ ਛੱਡੀ।
ਰੁਕ ਜਾ ਬਾਲ ਖਿੱਚ ਕੇ ਲੈ ਗਿਆ ਮਾਮਾ।
ਕਲਰ ਦੇਖੀ ਕਿੱਡਾ ਸੋਹਣਾ ਨੇ
ਪਿੰਕ ਦਾ ਕਲਰ ਆ।
ਵਧੀਆ ਲੱਗਦਾ ਇਹ ਜਿਹਾ ਕਲਰ ਇੱਥੇ ਕਦੇ ਕਦੇ। ਆ ਸੋਨੇ ਦੀ ਚੈਨ।
ਇੱਕ ਵਾਰੀ ਪਾ
ਇੰਨਾ ਸੋਹਣਾ ਨਾ ਰੱਖਿਆ ਕਰ ਇੱਥੇ ਤੂੰ ਕੋਈ ਲੁੱਟ ਕੇ ਲੈ ਜਾਊ ਤੈਨੂੰ।
ਕੋਈ ਨਾ ਜਦੋਂ ਲੈ ਕੇ ਦੇਖੀ ਜਾਓ।
ਗਾਇਸ ਨਕਲੀ ਆ ਨਕਲੀ ਆ। ਉਹਦੇ ਕਹਿਣ ਵਾਂਗੂ ਅਨਮੋਲ ਦੇ ਕਹਿਣ ਵਾਂਗੂ ਨਕਲੀ ਆ ਨਕਲੀ ਆ। ਵੀਰੇ ਮੇਰੀ ਆ ਇਹ ਇਹ ਤੇਰੇ ਪਾਉਣ ਵਾਲੇ ਗਹਿਣੇ ਨਹੀਂ ਹੈਗੇ।
ਬਾਬੇ ਮੇਰੀ ਹੈ ਮੈਨੂੰ ਮੇਰੀ ਨਾਨੀ ਨੇ ਦਿੱਤੀ ਆ।
ਗਾਇਸ ਸਾਡੇ ਰਿਐਕਸ਼ਨ ਜੇ ਤਾਂ ਨਹੀਂ ਆਏਗੇ ਕਿਉਂਕਿ ਅਸੀਂ ਪਹਿਲਾਂ ਹੀ ਦੇਖ ਲਈ ਸੀ।
ਸੋਨਾ ਸੋਨਾ ਚੰਦੀ।
ਸੋਨੇ ਰੰਗੀਏ ਨੀ ਸੋਨਾ ਪਾਉਣ ਦੀ ਕੀ ਲੋੜ ਸੀ।
ਉਹੀ ਮੇਰੀ ਕਿਸ ਨੇ ਗਰਦਨ ਵੱਢ ਕੇ ਲੈ ਜਾਣੀ ਲਾਈ ਦੇ।
ਤੂੰ ਲਾ ਦੇ ਲਾ ਦੇ ਲੈ ਮੈਨੂੰ ਦੇ ਦੇ।
ਤੂੰ ਵੀ ਨਹੀਂ ਪਾਣੀ।
ਕਿਉਂ ਨਹੀਂ ਬਾਣੀਗੀ ਮੈਨੂੰ?
ਪਾਪਾ ਆਊਗਾ ਉਹਦੇ ਪਾਵਾਂਗੇ।
ਲਿਪਸਟਿਕ ਬੜੀ ਘੈਂਟ ਆ ਬਾਬੇ। ਲਿਪਸਟਿਕ ਦਾ ਵੀ ਵਧੀਆ ਬ੍ਰਾਂਡ ਆ ਤੇ ਮੈਟ। ਇਹ ਵੀ ਬਾਹਰੋਂ ਹੀ ਆਈ ਹੈ।
ਮੈਟਲ
ਹਾਂ ਵੀ ਬਾਹਰੋਂ ਆਇਆ ਵਾ। ਇਹ ਸਾਡੀ ਭੈਣ ਲੈ ਕੇ ਆਈ ਹੈ।
ਸਾਰਾ ਸਮਾਨ ਗਾਇਸ
ਪਤਾ ਨਹੀਂ ਅਸੀਂ ਨਾਂ ਲੈਤਾ ਗਾਇਸ ਪਰ ਚਲੋ ਅਸੀਂ ਨਾਂ ਕੱਟ ਦਾਂਗੇ ਇਹਦੀ ਮਾਸੀ ਲੈ ਕੇ ਆਏ ਆ। ਪਤਾ ਨਹੀਂ ਨਾਮ ਲੈਣਾ ਸਹੀ ਆ ਕਿ ਨਹੀਂ। ਤੇ ਚਲੋ ਕੋਈ ਨਾ।
ਚਾਹੇ ਕੋਈ ਹੋਰ ਹੀ ਲੈ ਕੇ ਆਇਆ।
ਜਿਨ੍ਹਾਂ ਨੇ ਵੀ ਲਿਆ ਕੇ ਦਿੱਤਾ ਉਹਨਾਂ ਦਾ ਥੈਂਕ ਯੂ ਹਾਂ ਅਸੀਂ ਨਾਂ ਨਹੀਂ ਲੈਣਾ ਕਿਹਨਾਂ ਨੇ ਲਿਆ ਕੇ ਦਿੱਤਾ। ਤੇ ਚਲੋ ਠੀਕ ਹੈ ਗਾਇਸ ਆ ਸਾਡੇ ਕੱਪੜੇ ਪਏ ਨੇ।
ਸੰਭਾਲੋ ਹੁਣ ਇਹਨਾਂ ਨੂੰ।
ਇਹਨਾਂ ਨੂੰ ਸੰਭਾਲੀਏ। ਉਧਰ ਬਸ ਆ ਸਾਡਾ ਪਿਆ ਵਾ ਆਟਾ ਸਾਂਭਣ ਵਾਲਾ। ਚਲੋ ਠੀਕ ਹੈ ਗਾਇਸ ਇੰਨੇ ਕੀ ਗਿਫਟ ਸੀਗੇ ਗਿਫਟ ਆਪਾਂ ਖੋਲ ਲਏ ਆ। ਰਿਐਕਸ਼ਨ ਜੇ ਅਸੀਂ ਘੱਟ ਤਾਂ ਦਿੱਤੇ ਆ ਕਿਉਂਕਿ ਅਸੀਂ ਪਹਿਲਾਂ ਹੀ ਦੇਖੇ ਹੋਏ ਸੀਗੇ।
ਇਸ ਵਾਰੀ ਗਾਇਸ ਘੱਟ ਮਿਲਿਆ
ਤੁਹਾਨੂੰ ਦਿਖਾਉਣੇ ਸੀਗੇ। ਤੁਹਾਨੂੰ ਦਿਖਾਤੇ ਆ ਹੁਣ। ਤੇ ਸਾਹਿਬ ਸਾਡਾ ਘਰੇ ਹੈ ਨਹੀਂ ਪਤਾ ਨਹੀਂ ਕਿੱਥੇ ਗਿਆ ਹੋਇਆ ਵਾ। ਤੇਲ ਪਵਾਉਣ ਗਿਆ ਪੰਪ ਤੇ। ਆਉਂਦਾ ਵਾ ਫਿਰ ਉਹਦੇ ਨਾਲ ਮਿਲਾਉਂਦੇ ਆ।
ਕੁਛ ਚੋਰੀ ਚੋਰੀ ਲੁਕਾਉਣ ਲੱਗੇ ਸੀ ਉਹ ਤਾਂ ਮੈਂ ਟਾਈਮ ਤੇ ਆ ਕੇ ਫੜ ਲਏ ਇਹ ਗਾਇਸ ਆਹ ਦੇਖੋ ਇੱਧਰ ਕਿੰਨਾ ਕੁਛ ਲੈ ਕੇ ਆਏ ਨਾਨਕਿਆਂ ਤੋਂ।
ਦਿਖਾਤਾ ਸੀ ਸਾਰਾ ਕੁਝ
ਗਾਇਸ ਦੇਖ ਲਓ ਫਿਰ ਦਿਖਾਤਾ ਨਾ ਪਰ ਦੇਖੋ ਕਿੰਨਾ ਕੁਝ ਲੈ ਕੇ ਆਏ ਆ। ਗਾਇਸ ਆ ਮੇਰੀ ਆ। ਇਹ ਆ ਵੀ ਮੇਰੇ ਵਾਸਤੇ ਆ।
ਮੈਂ ਵੀ ਤੇਰੇ ਵਾਸਤੇ ਮੇਰੀਆਂ ਨੇ ਆ ਮੇਰੀਆਂ ਨੇ ਦੋਨੇ।
ਆ ਮੰਮੀ ਵਾਸਤੇ ਆ ਓਏ ਲੀਂਡੀਏ ਜੀ ਇਹ ਭੂਰੇ ਰੰਗ ਦੀ ਇਹ ਪਰਾਂ ਹੋ ਜਾ।
ਹਮ।
ਯਾਰ ਤੂੰ ਲੀਂਡੀ ਆਣਾ ਮੈਂ ਤੈਨੂੰ ਖਾ ਜਾਣਾ ਫਿਰ ਕਿਸੇ ਦਿਨ। ਅੱਜ ਤੂੰ ਕਹਿ ਲੀਂਡੀ ਖਾ ਲਾ।
ਮੈਂ ਨਹੀਂ ਕਹਿਣਾ ਪਰੇ ਹਟ।
ਮੈਂ ਤੂੰ ਪਿਆਰ ਨਹੀਂ ਕਰਦੀ ਮੋਟੇ ਤੇ ਫਿਰ ਮੈਨੂੰ ਤੇਰੇ ਤਾਂ ਹੀ ਪਿਆਰ ਨਹੀਂ ਆਉਂਦਾ।
ਮੈਨੂੰ ਤਾਂ ਆਪ ਨਹੀਂ ਤੇਰਾ ਹੁੰਦਾ ਗਾ।
ਤੂੰ ਮੈਨੂੰ ਪਿਆਰ ਕਰਦੀ ਆ?
ਨਹੀਂ। ਮੈਂ ਨਹੀਂ ਕਹਿਣਾ।
ਗਾਇਸ ਇੱਕ ਮਿੰਟ ਇੱਕ ਮਿੰਟ। ਗਾਇਸ ਮੇਰੀ ਮੰਮਾ ਵਾ ਤੇ ਮੈਨੂੰ ਬਹੁਤ ਪਿਆਰ ਕਰਦਾ ਮੈਂ।
ਹਾਂ। ਮੈਂ ਇਹਨੂੰ ਜਮਾ ਪਿਆਰ ਨਹੀਂ ਕਰਦਾ। ਮੈਨੂੰ ਮੁਝੇ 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 ਮੈਂ ਇਹਨੂੰ- ਇਹ ਬਹੁਤ ਤੰਗ ਕਰਦਾ ਮੈਨੂੰ
ਕੀ ਕੀਤਾ? ਇਹ ਗਾਇਸ ਮੇਰੀ ਮੋਟੀ ਆਂਟੀ ਗੈਂਡੀ ਆ।
ਤੂੰ ਗੈਂਡਾ।
ਤੂੰ ਗੈਂਡੀ ਮੇਰੀ ਮ- ਮੋਟੀ ਆਂਟੀ। ਤੇ ਚਲੋ ਦੋਸਤ ਉੱਤੇ ਬੋਲ ਗਾਇਸ ਨੂੰ ਬੋਲ ਗਾਇਸ ਨੂੰ ਕਹਿ।
ਕੀ
ਕੁਛ ਕਹਿ ਗਾਇਸ ਨੂੰ।
ਕੀ ਕਹਾਂ ਗਾਇਸ ਇਹਦੇ ਤੇ ਬੜਾ ਯਕੀਨ ਨਾ ਕਰਿਆ ਕਰੋ ਇਹ ਬਹੁਤ ਗੰਦਾ ਇਹ ਮੈਨੂੰ ਪਿਆਰ ਨਹੀਂ ਕਰਦਾ ਇਹ ਜਾਣ ਕੇ ਕਰਦਾ।
ਇਹ ਤੇ ਲੀਂਡੀ।
ਮੈਂ ਲੱਪੜ ਮਾਰੂ ਗੰਦ ਜਿਹਾ ਭੌਂਕੀ ਜਾਂਦਾ ਕੁੱਤਿਆਂ ਵਾਂਗੂ।
ਇਹ ਮੇਰੀ ਮੰਮੀ ਆ ਇਹ ਮੇਰੀ ਮੰਮੀ ਆ। Guys mummy for M L for mummy.
ਤੂੰ ਕਿੱਥੋਂ ਅੰਗਰੇਜ਼ੀ ਪੜ੍ਹੀ ਆ? ਕਿਹੜੇ ਸਕੂਲ ਚ ਪੜ੍ਹਿਆ ਤੂੰ ਦੱਸੀ
ਤੂੰ ਕਹਿੰਦੇ ਟੀ ਫॉर ਮੁੰਡਾ।
ਟੀ ਫੋਰ ਮੁੰਡਾ ਗਾਇਸ ਟੀ ਫੋਰ ਮੁੰਡਾ।
ਟੀ ਫॉर
ਆਹ ਕਹਿੰਦਾ ਕਿ ਇੱਥੇ ਕਹਿੰਦਾ ਇਹ ਕਿਆ ਲਿਖਾ ਹੈ? ਐਸ ਏ ਐਲ ਟੀ ਕਿਆ ਬਣਾ? ਨੂਣ।
ਇਹ ਤਾਂ ਕਹਿਣਾ ਦੋਸਤੋ ਕੋਈ ਬੱਚਾ ਨਹੀਂ।
ਦੋਸਤੋ ਮੈਂ ਤੁਹਾਨੂੰ ਪਹਿਲੇ ਕਿਹਾ ਸੀ ਆਪਾਂ ਬਾਅਦ ਚ ਮਿਲਦੇ ਹਾਂ, ਪਰ ਇਹ ਵਿੱਚ ਆ ਕੇ ਡਿਸਟਰਬ ਕਰਨ ਲੱਗ ਜਾਂਦਾ।